ਓ ਪੁੱਤ ਚਰਨਿਆ, ਮੈਨੂੰ ਖੰਘ ਛਿੜੀ ਜਾਂਦੀ ਐ ਪੁੱਤ, ਮੇਰਾ ਸਾਹ ਵੀ ਰੁਕਦਾ ਜਾ ਰਿਹਾ ਪੁੱਤ, ਮੈਂ ਬਹੁਤ ਤੰਗ ਆਂ ਪੁੱਤ। ਓ ਪੁੱਤ, ਸੁਣਦਾ ਤੈਨੂੰ? ਮੈਨੂੰ ਕੋਈ ਦਵਾਈ ਲਿਆ ਦੇ ਪੁੱਤ। ਕਮਰੇ ਦੇ ਵਿੱਚ ਪਏ ਹੋਏ ਭੋਲੇ ਨੇ ਆਪਣੇ ਇਕਲੌਤੇ ਪੁੱਤ ਨੂੰ, ਆਪਣੇ ਪਿਆਰੇ ਪੁੱਤ ਨੂੰ, ਚਰਨਜੀਤ ਨੂੰ ਹਾਕਾਂ ਮਾਰਦੇ ਹੋਏ ਇਹ ਗੱਲਾਂ ਕਹੀਆਂ। ਅੱਗੋਂ ਚਰਨਜੀਤ ਦਾ ਜਵਾਬ ਕੀ ਆਇਆ, ਉਹ ਵੀ ਤੁਸੀਂ ਸੁਣ ਲਓ। ਅੱਧੀ ਰਾਤ ਹੋਈ ਪਈ ਐ, ਦੱਸ ਤੈਨੂੰ ਕਿੱਥੋਂ ਲਿਆ ਦਿਆਂ ਦਵਾਈ? ਦਿਨੇ ਯਾਦ ਨਹੀਂ ਹੁੰਦਾ? ਇੱਕ ਕੰਮ ਤੋਂ ਥੱਕ ਕੇ ਆਈਂਦਾ, ਇੱਕ ਇਹ ਸੌਣ ਨਹੀਂ ਦਿੰਦਾ ਬੁੜ੍ਹਾ। ਪੈ ਜਾ ਹੁਣ ਆਰਾਮ ਨਾਲ। ਅੱਧੀ ਰਾਤ ਨੂੰ ਦੱਸ ਕਿਹੜੇ ਡਾਕਟਰ ਕੋਲੇ ਜਾਵਾਂ, ਕਿਹੜੇ ਡਾਕਟਰ ਨੂੰ ਲਿਆਵਾਂ, ਕਿੱਥੋਂ ਲਿਆਵਾਂ ਤੈਨੂੰ ਦਵਾਈ ਬੁੜ੍ਹੇ ਨੂੰ? ਇੱਕੋ ਸਾਹ ਵਿੱਚ ਇਹ ਸਾਰੀਆਂ ਗੱਲਾਂ ਬੋਲਦਾ ਹੋਇਆ ਚਰਨਜੀਤ ਆਪਣੇ ਕਮਰੇ ਵਿੱਚ ਜਾ ਵੜਿਆ, ਕੁੰਡੀ ਲਾ ਕੇ ਸੋ ਗਿਆ। ਖੰਘ ਨਾਲ ਸਾਹੋ ਸਾਹ ਹੋਏ ਭੋਲੇ ਉੱਪਰ ਜਿਵੇਂ ਕੋਈ ਬੋਝ ਆ ਡਿੱਗਿਆ। ਮੁੜ੍ਹਕੇ ਦੀ ਤੌਣੀ ਆ ਗਈ, ਪਸੀਨਾ ਆ ਗਿਆ, ਰਜਾਈ ਪਰ੍ਹਾਂ ਲਾਹ ਕੇ ਮਾਰੀ। ਲੰਬੇ ਲੰਬੇ ਸਾਹ ਲੈਂਦਿਆਂ ਸੋਚਾਂ ਦੀ ਲੜੀ 30 ਸਾਲ ਪਿੱਛੇ ਚਲੀ ਗਈ। ਇੱਕ ਵਾਰ ਜਦੋਂ ਚਰਨਜੀਤ ਨੂੰ ਰਾਤ ਵੇਲੇ ਉਲਟੀਆਂ ਟੱਟੀਆਂ ਲੱਗ ਗਈਆਂ ਸਨ, ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ, ਫਿਰ ਭੋਲੇ ਨੇ ਸੋਚਿਆ ਕਿ ਉਹ ਕਿਵੇਂ ਪੈਸੇ ਟਕੇ ਦਾ ਇੰਤਜ਼ਾਮ ਕਰਕੇ ਕਿਸੇ ਦੀ ਜੀਪ ਮੰਗ ਕੇ ਉਸੇ ਟਾਈਮ ਤੁਰੰਤ ਚਰਨਜੀਤ ਨੂੰ ਸ਼ਹਿਰ ਲੈ ਗਿਆ, ਡਾਕਟਰ ਕੋਲੇ ਲੈ ਗਿਆ, ਹੋਸਪਿਟਲ ਵਿੱਚ ਲੈ ਗਿਆ, ਡਾਕਟਰ ਦੇ ਤਰਲੇ ਮਿੰਨਤਾਂ ਕੀਤੇ, ਚਰਨਜੀਤ ਦਾ ਇਲਾਜ ਕਰਵਾਇਆ। ਬਹੁਤ ਮੁਸ਼ਕਲ ਰਾਤ ਕੱਟੀ। ਉਸ ਤੋਂ ਬਾਅਦ ਦੀਆਂ ਰਾਤਾਂ ਵੀ ਬੈਠ ਕੇ ਕੱਟੀਆਂ, ਚਰਨਜੀਤ ਦਾ ਬਹੁਤ ਧਿਆਨ ਰੱਖਿਆ। ਵੈਸੇ ਤਾਂ ਚਰਨਜੀਤ ਬਹੁਤ ਵਾਰੀ ਬਿਮਾਰ ਹੋਇਆ ਤੇ ਬਹੁਤ ਵਾਰੀ ਉਹਦਾ ਇਲਾਜ ਕਰਵਾਇਆ। ਉਹ ਵੇਲਾ ਯਾਦ ਕਰਕੇ ਭੋਲੇ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ, ਅੱਥਰੂ ਆ ਗਏ। ਫਿਰ ਭੋਲਾ ਆਪਣੇ ਪਰਨੇ ਦੇ ਲੜ ਨਾਲ ਆਪਣੇ ਹੰਝੂ ਸਾਫ਼ ਕਰਦਾ ਹੋਇਆ ਆਪਣੇ ਸਿਰਹਾਣੇ ਪਏ ਲਿਫਾਫੇ 'ਚੋਂ ਨੀਂਦ ਦੀ ਗੋਲੀ ਲੱਭਣ ਲੱਗ ਪਿਆ। ਦੋਸਤੋ, ਬਾਕੀ ਤੁਸੀਂ ਕਿਹੜਾ ਨਿਆਣੇ ਹੋ, ਤੁਸੀਂ ਸਾਰੇ ਬਹੁਤ ਸਿਆਣੇ ਹੋ। ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ, ਇਹ ਤੁਸੀਂ ਆਪ ਜਾਣੀ ਜਾਣ ਹੋ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।